ਹਾਂਜੀ
ਇੱਧਰਲੇ ਪਾਸੇ ਮੂੰਹ ਕਰਨਾ ਭਾਈ, ਆਪਾਂ ਪਿੱਛੇ ਹੋ ਜਾਓ।
ਆ ਜਾ।
ਆ ਹਾਂਜੀ ਦਵਿੰਦਰ ਜੀ, ਇਹ ਕਿੱਥੇ ਆਏ ਹੋ?
ਆ ਇਹੋ ਡੀਜੀਸੀ ਡੀਜੀਪੀ ਸਾਹਿਬ ਨੂੰ ਦੁਬਾਰਾ ਅਸੀਂ ਕੰਪਲੇਨ ਦਿੱਤੀ ਸੀ। ਉਹਨਾਂ ਨੇ ਸਾਨੂੰ ਐਸਐਚਓ ਸਾਹਿਬ ਕੋਲ ਭੇਜਿਆ ਕਿ ਤੁਸੀਂ ਜਾਓ, ਤੁਹਾਡੀ ਕਾਰਵਾਈ ਹੋਏਗੀ।
ਅੱਛਾ।
ਲੇਕਿਨ ਕਾਰਵਾਈ ਹੋਣ ਦੇ ਅੰਦਰ ਦੋ ਚਾਰ ਪੰਜ ਮੁਲਾਜ਼ਮ ਐਸੇ ਨੇ ਜਿਹੜੇ ਸਾਨੂੰ ਗਾਲਾਂ ਕੱਢਦੇ ਨੇ, ਗਾਲਾਂ ਕੱਢਦੇ ਨੇ, ਜਾਓ ਜੋ ਮਰਜ਼ੀ ਹੈ। ਫਿਰ ਉਸ ਤੋਂ ਬਾਅਦ ਏਐਸਆਈ ਕਰਮਜੀਤ ਸਿੰਘ ਕਹਿੰਦਾ ਜੀ ਤੁਸੀਂ ਮੇਰੇ ਨਾਲ ਚੱਲੋ ਉਹਨਾਂ ਦੇ ਘਰ, ਜਦ ਕਿ ਅਸੀਂ ਕੰਪਲੇਨ ਦੇ ਰਹੇ ਹਾਂ ਕਿ ਅਸੀਂ ਇੱਥੇ ਥਾਣੇ ਲੁਧਿਆਣੇ ਸ਼ਹਿਰ ਦੇ ਵਿੱਚ ਨਹੀਂ ਘੁੰਮ ਸਕਦੇ, ਲੁਧਿਆਣੇ ਤੋਂ ਬਾਹਰ ਰਹਿੰਦੇ ਹਾਂ, ਤੇ ਇਹਨਾਂ ਉੱਤੇ ਕਾਰਵਾਈ ਕੀਤੀ ਜਾਏ, ਇਹਨਾਂ ਨੂੰ ਅਰੈਸਟ ਕੀਤਾ ਜਾਏ। ਤੇ ਉਹ ਕਹਿੰਦੇ ਜੀ ਤੁਸੀਂ ਨਾਲ ਚੱਲੋ। ਜਦ ਸਾਨੂੰ ਉਹ ਗੋਲੀ ਮਾਰਨ ਨੂੰ ਤਿਆਰ ਨੇ, ਸਭ ਕੁਝ ਕਰਨ ਨੂੰ ਤਿਆਰ ਨੇ, ਅਸੀਂ ਤੁਹਾਡੇ ਕੋਲ।
ਮੁਕੱਦਮਾ ਨੰਬਰ ਬਿਆਸੀ ਦਰਜ ਰਜਿਸਟਰ ਕੀਤਾ ਗਿਆ। ਇੱਕ ਦੋਸ਼ੀ ਗ੍ਰਿਫਤਾਰ ਕਰ ਲਿਆ, ਬਾਕੀ ਰਹਿੰਦੇ ਉਹ ਗ੍ਰਿਫਤਾਰ ਕੀਤੇ ਜਾਣਗੇ।
ਤੇ ਸਰ, ਇਹ- ਇਹ ਦੋਸਤ ਮਦਈ ਦਾ ਕਹਿਣਾ ਵੀ ਕਾਫੀ ਲੰਮਾ ਸਮਾਂ ਬੀਤ ਗਿਆ ਵੀ ਦੋਸ਼ੀ ਜਿਹੜੇ ਅਜੇ ਤੱਕ ਗ੍ਰਿਫਤਾਰ ਨਹੀਂ ਹੋਏ।
ਨਹੀਂ, ਘਰੋਂ ਦੋਸ਼ੀ ਜਿੰਦੇ ਲਾ ਕੇ ਭੱਜੇ ਹੋਏ ਆ, ਫਿਰ ਡਿਟੇਲਾਂ ਕਢਾਈਆਂ, ਉਹ ਕੱਢ ਕੇ ਕਰ ਦਿੰਦੇ।
ਕੀ ਮਾਮਲਾ ਕੀ ਹੈ, ਪਤਾ ਲੱਗਿਆ?
ਮਾਮਲਾ ਆਪਸੀ ਲੜਾਈ ਝਗੜੇ ਦਾ ਮਾਮਲਾ, ਇਹਨਾਂ ਦੇ ਘਰ ਤੇ ਹਮਲਾ ਹੋਇਆ।
ਕਿੰਨੇ ਚਿਰ ਹੋਈ ਗੱਲ ਨੂੰ?
ਤੀਹ ਪੰਜ ਦੀ ਗੱਲ।
ਜਾਂਚ ਜਾਰੀ ਹੈ ਜੀ?
ਜਾਂਚ ਜਾਰੀ।
ਠੀਕ ਹੈ, ਬਸ।